ਮਾਡਲ थाना शाहकोट जिला جرੰਦਰ دیاتھی چ دو دن پہلا गुरप्रीत ਸਿੰਘ ਪੁੱਤਰ ਏਲਿਸเปجہ پتر ترسیم ਸਿੰਘ ਵਾਸੀ ਪਿੰਡ বাজਵਾ ਕਲਾਂ دی ਮੌਤ ਹੋਈ ਜੋ ਸਪਸ਼ਟ ਕਰਨਾ ਚਾਹੁੰਦਾ ਕਿ ਇਹ ਨੌਜਵਾਨ थाना ਦੇ ਕਰਮਚਾਰੀਆਂ ਵੱਲੋਂ थाना ਦੇ ਵਿੱਚ ਸਫਾਈ اور ਪਾਣੀ ਪੀਣ ਲਈ ਨਿੱਜੀ ਤਨਖਾਹ ਜੋ ਰੱਖਿਆ ਗਿਆ ਸੀ اور ਇਹ गुरप्रीत ਪੇجہ ਕਰੋਨਾ ਸਮੇਂ ਵੀ ਇਹਨੇ ਲੰਬਾ ਦੀ ਸੇਵਾ ਜਿਹੜੀ ਸਾਡੇ ਥਾਣੇ ਤੇ ਨਭਾਈ ਤੇ ਹੁਣ ਵੀ ਇਹ ਤਿੰਨ ਮਹੀਨੇ ਤੋਂ ਕੰਮ ਕਰ ਰਿਹਾ ਸੀਗਾ 4 ਤਰੀਕ ਨੂੰ ਕਰੀਬ ਸ਼ਾਮ ਨੂੰ ਇਹ ਦੱਸਿਆ ਨੇ ਮੁੰਚੀ ਸਟਾਫ ਨੂੰ ਕਿ ਮੈਂ ਮੇਲਾ ਪਿੰਡ ਦਾਨੇ ਵਾਲ ਵੇਖਣ ਜਾਣਾ ਤੇ ਪਤਾ ਲੱਗਿਆ ਕਿ 6 ਤਰੀਕ ਨੂੰ ਬਾਅਦ ਦੁਪਹਿਰ ਬਾਅਦ ਤੋਂ ਜਦੋਂ ਗਰਮੀ ਪਈ ਤੇ ਥਾਣੇ ਦੀ ਪਿਛਲੀ ਸਾਈਡ ਪੌੜੀਆਂ ਲੱਗੀਆਂ ਇੱਕ 스ਮੈਲ ਆਈ ਤੇ ਜੋ ਦੇਖਿਆ ਤੇ ਇਹ ਉੱਤੇ ਥਾਣੇ ਦੇ ਉੱਪਰ ਬਣੀਆਂ ਜਿਹੜੀਆਂ ਪੌੜੀਆਂ ਦਾ ਦਰਵਾਜ਼ਾ ਖੁੱਲਾ ਸੀ ਤੇ ਨੇੜੇ ਪਏ ਮਾਲਮ ਕਦਮਾਂ ਕੈਨੀਆਂ ਵਗੈਰਾ ਤੇ ਉਲਟੇ ਮੋੜ ਗਿਆ ਹੋਇਆ ਸੀਗਾ ਮੋੜਲੇ ਹਲਾਤਾਂ ਤੇ ਇਹ ਲੱਗ ਰਿਹਾ ਸੀ ਕਿ ਇਹਨੂੰ ਕੋਈ ਜਰੀਲੇ ਚੀਜ਼ ਨੇ ਕੱਟਿਆ ਹੋ ਜਾਂ ਕੋਈ ਕਾਡ ਰੈਗਰਸਟ ਹੋ ਗਈ ਹੋਵੇ ਤੇ ਤੁਰੰਤ ਇਹਦੇ ਵਾਰਸਾਂ ਨਾਲ ਰابطਾ ਕਰਨ ਕੀਤਾ ਜੋ ਉਹ ਵਾਰਸ ਤੇ ਪੰਚਾਇਤੀ ਆਏ ਤੇ ਉਸ ਤੋਂ ਬਾਅਦ ਇਹਦਾ ਪੋਸਟਮਾਰਟ ਨੂੰ ਕੋਟਰ ਸਿਵਲ ਹਸਪਤਾਲ ਤੋਂ ਕਰਾਇਆ ਗਿਆ ਤਾਂ ਜਿਹਦਾ ਕੱਲ ਰੀਤੀ ਰਿਵਾਜਾਂ ਮੁਤਾਬਕ ਸੰਸਕਾਰ ਜਿਹੜਾ ਹੈ ਇਹਦੇ ਪੈਂਡ ਕੀਤਾ ਗਿਆ ਔਰ ਇਹ ਜਿਹੜਾ ਨੌਜਵਾਨ ਹੈ ਇੱਕ ਤੰਦਰੁਸਤ ਸਿਹਤਮੰਦ ਸੀਗਾ ਉਹਦੇ ਨੇ ਇੱਕ ਪ੍ਰੋ ਫਿਟਨੈਸ ਜਮਾ ਸ਼ਾਹਕੋਟ ਉੱਥੇ ਰੋਜ਼ਾਨਾ ਜੈਮ ਕਰਨ ਨੂੰ ਜਾਂਦਾ ਸੀਗਾ ਇਹਦੀ ਮੌਤ ਜਿਹੜੀ ਹੈ ਇਹਨਾਂ ਕਿਸੇ ਜਰੇਲੀ ਚੀਜ਼ ਨਾਲ ਕੱਟਣ ਤੇ ਸਪਸ਼ਟ ਹੁੰਦੀ ਹੈ ਤੇ ਸਾਡੀ ਇਹ ਸਾਡਾ ਐਮਪਲਾਈ ਹੋਣ ਦੇ ਨਾਤੇ ਇਹਦੇ ਨਾਲ ਅੱਜ ਵੀ ਤੇ ਇਹਦੇ ਪਰਿਵਾਰ ਨਾਲ ਅਮੇਸ਼ਾ ਹੀ ਸਿਮਤੀ ਹੈਗੀ ਹੈ ਪਰਮਾਤਮਾ ਇਹਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਥੈਂਕ ਯੂ